ਮਜਬੂਤ ਇਰਾਦੇ ਹੀ ਬਦਲਦੇ ਨੇ ਜਿੰਦਗੀ, ਮਜਬੂਤ ਇਰਾਦੇ ਹੀ ਬਦਲਦੇ ਨੇ ਜਿੰਦਗੀ। ਕਿਸਮਤ ਨੂੰ ਕੋਸਿਆਂ ਕੁਝ ਨਹੀਂ ਸੁਲਝਦਾ, ਕਿਸਮਤ ਨੂੰ ਕੋਸਿਆਂ ਕੁਝ ਨਹੀਂ ਸੁਲਝਦਾ। ਮੰਜਿਲ ਉਹਦੇ ਲਈ, ਮੰਜਿਲ ਉਹਦੇ ਲਈ ਸੁਖਾਲੀ ਹੋ ਜਾਂਦੀ, ਜੋ ਵਿੱਚ ਜਜ਼ਬਾਤਾਂ ਦੇ ਨਹੀਂ ਉਲਝਦਾ, ਜੋ ਵਿੱਚ ਜਜ਼ਬਾਤਾਂ ਦੇ ਨਹੀਂ ਉਲਝਦਾ। ਐਮ ਐਸ ਪੀ ਬਿਨਾਂ ਮੁੱਲ ਨਹੀਂ ਮਿਲਦਾ, ਐਮ ਐਸ ਪੀ ਬਿਨਾਂ ਮੁੱਲ ਨਹੀਂ ਮਿਲਦਾ, ਗੁਣਵੱਤਾ ਨਾਲ ਭਰੀ ਹੋਈ ਫਸਲ ਦਾ, ਗੁਣਵੱਤਾ ਨਾਲ ਭਰੀ ਹੋਈ ਫਸਲ ਦਾ। ਘਿਰ ਜਾਣ ਤੇ ਜੋ ਦੁਸ਼ਮਣ ਤੋਂ ਨਾ ਬਚਾਏ, ਘਿਰ ਜਾਣ ਤੇ ਜੋ ਦੁਸ਼ਮਣ ਤੋਂ ਨਾ ਬਚਾਏ, ਕੀ ਫਾਇਦਾ ਘਰ ਰੱਖੀ ਹੋਈ ਰਫ਼ਲ ਦਾ, ਕੀ ਫਾਇਦਾ ਘਰ ਰੱਖੀ ਹੋਈ ਰਫ਼ਲ ਦਾ। ਬੋਲ ਬਾਣੀ ਜਿਸ ਦੀ ਨਹੀਂ ਚੰਗੀ, ਬੋਲ ਬਾਣੀ ਜਿਸ ਦੀ ਨਹੀਂ ਚੰਗੀ, ਕੀ ਕਰਨਾ ਉਸ ਦੀ ਸੋਹਣੀ ਸ਼ਕਲ ਦਾ, ਕੀ ਕਰਨਾ ਉਸ ਦੀ ਸੋਹਣੀ ਸ਼ਕਲ ਦਾ। ਨਾ ਭੁੱਲੀਏ ਕਦੇ ਅਹਿਸਾਨਾਂ ਨੂੰ, ਨਾ ਭੁੱਲੀਏ ਕਦੇ ਅਹਿਸਾਨਾਂ ਨੂੰ, ਤਾਂ ਹੀ ਸਨਮਾਨ ਹੁੰਦਾ ਬੰਦੇ ਦੀ ਅਕਲ ਦਾ, ਤਾਂ ਹੀ ਸਨਮਾਨ ਹੁੰਦਾ ਬੰਦੇ ਦੀ ਅਕਲ ਦਾ।